ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਗੋਬਿੰਦ ਧਾਮ ਤੋਂ ਚੱਲੇ ਆ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਤੇ ਆਜੋ, ਮਿਲਦੇ ਆ ਰਾਸਤੇ 'ਚ ਬਲੌਗ 'ਚ, ਤੇ ਦੇਖਿਓ। ਤੇ ਚੱਲ ਪਏ ਸੀਗੇ, ਆਜੋ ਫਿਰ।
ਅੰਕਲ ਜੀ।
ਆ ਮਿੱਤਰੋ, ਆ ਗਈ ਨਦੀ ਤੇ ਉਹ ਉੱਪਰ ਨੂੰ ਚੜ੍ਹਾਈ ਚੜ੍ਹਦੇ ਆ। ਚੜ੍ਹਾਈ ਵੀ ਸਿੱਧੀ ਹੋਈ ਆ ਬਾਬਾ ਅੱਜ ਤਾਂ।
ਕੋਈ ਨਾ।
ਹੈਂ?
ਕੋਈ ਨਾ, ਟੈਨਸ਼ਨ ਕਾਹਤੋਂ ਲੈਣਾ?
ਉਹ ਉਹਦੇ ਮਾਤਾ ਚੱਲੀ। ਦੇਖੋ ਵੀ ਮਿੱਤਰੋ ਝਰਨਾ। ਆਹੀ ਪਾਣੀ ਕਿੰਨਾ ਤੇਜ਼ ਆਉਂਦਾ ਨਾ ਉਹ ਝਰਨੇ ਵਾਲੀ ਹੈ ਨਾ ਨਦੀ 'ਚ ਨਾ। ਦੇਖੋ ਮਿੱਤਰੋ, ਸੰਗਤ ਅੱਜ ਬਹੁਤ ਜ਼ਿਆਦਾ ਜਾ ਰਹੀ ਆ ਸ੍ਰੀ ਹੇਮਕੁੰਟ ਸਾਹਿਬ ਨੂੰ।
ਇੱਥੋਂ ਸੰਗਤ ਇਕੱਠ ਹੋਈ ਜਾਂਦੀ ਹੈ ਇੰਨੀ ਕੁ।
ਹਾਂ।
ਬਾਕੀ ਤਾਂ ਸੰਗਤ
ਉਹ ਉੱਥੇ ਗਾਂਹ ਜਾ ਕੇ ਹੁੰਦਾ ਕੰਮ ਮਾੜਾ ਜਿਹਾ। ਇੱਥੇ ਤਾਂ ਕਿਰਾ ਮਾਰਦਾ ਜ਼ੋਰ ਜਾਂ ਨਵੇਂ ਨਵੇਂ ਤੁਰਨ ਲੱਗੇ ਜੇ ਤਾਂ।
ਦੇਖ ਕੇ ਵਿਚਾਲਾ ਜਿਹਾ ਖਿੱਚ ਦਾਂਗੇ।
ਇੱਕ ਹੋਰ ਮਿੱਤਰੋ, ਹੁਣ ਹੋਇਆ ਰੇਲਾ ਜਿਹਾ ਕੰਮ ਮਾੜਾ ਜਿਹਾ ਬਾਬਾ, ਪਹਿਲਾਂ ਤਾਂ ਅੱਤੜ ਦਾ ਹੀ ਕੰਮ। ਬਾਬਾ, ਅੱਜ ਪਤਾ ਲੱਗਦਾ ਬਰਗਰ ਬੁਰਗਰ ਖਾਧਿਆਂ ਦਾ। ਹਾਂ, ਅੱਜ ਨਿਕਲਦਾ ਨਿਊਟਲ, ਡੋਸੇ, ਪੀਜ਼ੇ। ਹਾਂ, ਅੱਜ ਪਤਾ ਲੱਗਦਾ। ਦੇਖੀ, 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 ਸੱਟ ਨਾ ਦਈਂ। ਔਖੀ ਘਾਟੀ ਮੁਸ਼ਕਲ ਪੈਂਡਾ। ਸਤਿ ਸ੍ਰੀ ਅਕਾਲ। ਮਿੱਤਰੋ, ਆਹ ਝਰਨਾ, ਇਹ ਤੋਂ ਚੱਲਦੀ ਹੈ ਨਦੀ। ਦੇਖੋ, ਉਹ ਉੱਪਰੋਂ ਆਉਂਦਾ ਪਾਣੀ।
ਠੀਕ ਆ।
ਤੇ 3 ਕਿਲੋਮੀਟਰ ਆ ਗਏ ਰਹਿ ਗਿਆ, 3
ਕਿਲੋਮੀਟਰ ਤੋਂ ਉੱਪਰ ਰਹਿ ਗਏ, ਉੱਪਰ ਤੱਕ ਪਹੁੰਚਣ ਤੋਂ ਬਾਅਦ ਗਲੇਸ਼ੀਅਰ ਸ਼ੁਰੂ ਹੋ ਜਾਂਦੀ ਹੈ ਬਰਫ਼।
ਹਾਂ, ਬਸ 3 ਕਿਲੋਮੀਟਰ ਰਹਿ ਗਏ, ਉਦੋਂ ਬਾਅਦ ਤਾਂ ਪੱਧਰਾ ਆ ਜਾਂਦਾ ਕੰਮ।
ਉਦੋਂ ਬਾਅਦ ਪੱਧਰਾ ਆ ਜਾਂਦਾ, ਕਿਲੋਮੀਟਰ ਹੀ ਰਹਿ ਗਿਆ ਬਸ।
ਆ ਵੀ ਬੰਦੇ ਧੰਨ ਦੇ ਯਾਰ, ਜਿਹੜਾ ਬੈਠਾ ਵਾ। ਇਹ ਲੈ ਕੇ ਚੜ੍ਹਦੇ ਆ ਬੰਦਿਆਂ ਨੂੰ। ਆਹ। ਮਿੱਤਰਾਂ ਨੂੰ ਸੋਨੂੰ ਮਿਲਿਆ ਸੀ।
ਸੋਨੂੰ ਮਿਲਿਆ ਸੀਤ ਵਾਲਾ ਤੇ ਉਹ ਗਧੀ ਫਿਰਦਾ ਸੀ ਲਈ।
ਹਾਂ ਮਿੱਤਰੋ, ਰਹਿ ਗਿਆ ਕਿਲੋਮੀਟਰ ਇੱਕ ਬਸ।
ਥੋੜਾ ਹੀ ਆ।
ਫਿਰਦੀਆਂ ਸੰਗਤਾਂ।
ਦੇਖੋ ਨਿਸ਼ਾਨ ਸਾਹਿਬ।
ਉਹ ਉੱਥੇ ਜਾਣਾ, ਉਹ ਉੱਥੇ। ਬਸ ਬਸ ਬਸ, ਲੈ ਲਿਆ ਕੰਮ, ਲੈ ਲਿਆ, ਲੈ ਲਿਆ ਬਾਬਾ।
ਆ ਗਏ, ਨੇੜੇ ਹੀ ਆ ਬਸ।
ਉਹ ਆ ਗਿਆ ਮਿੱਤਰੋ ਗਲੇਸ਼ੀਅਰ ਬਰਫ਼। ਉੱਥੇ ਤੱਕ ਜਾਂਦਾ ਖੱਚਰ, ਇਦੋਂ ਬਾਅਦ ਤਰ ਜਾਣਾ ਤਰ ਕੇ। ਉਹ ਉੱਪਰ ਆ ਦਰਬਾਰ ਸਾਹਿਬ ਸ੍ਰੀ। ਬਸ ਕੁਛ ਨਹੀਂ, ਥੋੜੀ ਜਿਹੀ ਵਾਟ ਰਹਿ ਗਈ। ਮਿੱਤਰੋ, ਉੱਥੋਂ ਸ਼ਾਰਟਕਟ ਵੱਜਦਾ, ਉਹ ਸਾਰੀ ਵਾਟ ਕੱਟੀ ਜਾਂਦੀ ਆ, ਸ਼ਾਰਟਕਟ ਚੜ੍ਹਦਾ। ਇਹ ਕਿੱਥੋਂ ਚੜ੍ਹਦਾ, ਕਿੱਥੋਂ ਉਹ ਉੱਪਰ ਨੂੰ ਚੜ੍ਹਦਾ। ਸ਼ਾਰਟਕਟਾਂ ਦੇ ਪੰਗਾ ਲੈ ਕੇ ਦੇਖਾਂਗੇ ਫਿਰ। ਦੇਖੋ ਮਿੱਤਰੋ ਬਰਫ਼ ਫਿਰ ਕਰੋ ਚੈੱਕ। ਆ ਗਏ ਫਿਰ ਗਲੇਸ਼ੀਅਰ ਚ, ਨੇੜੇ ਹੀ ਰਹਿ ਗਿਆ ਥੋੜਾ ਜਿਹਾ ਗੁਰਦੁਆਰਾ ਸਾਹਿਬ, ਨੇੜੇ ਹੀ ਵਾਟ ਆ। ਦੇਖੋ ਮਿੱਤਰੋ, ਉੱਥੋਂ ਆਉਂਦੀ ਆ ਬਰਫ਼ ਅੰਦਰੋਂ। ਉਧਰ ਵੀ ਦੇਖੋ। ਇਹ ਬਰਫ਼ ਦੇ ਥੱਲੇ ਦੀ ਪਾਣੀ ਆਉਂਦਾ ਵਾ ਥੱਲੇ ਦੀ ਇਹਦੇ।
ਫੋਟੋ ਦੇਖ ਕਿੱਧਰ ਸਾਫ਼ ਹੁੰਦੀ ਆ।
ਪੁਲਿਸ ਵਾਲੇ ਵੀਰ ਖੜੇ ਆ, ਕਹਿੰਦੇ ਇੱਥੇ ਜ਼ਿਆਦਾ ਟਾਈਮ ਬੈਠੋ ਨਾ, ਕਿਉਂਕਿ ਗਲੇਸ਼ੀਅਰ ਖੁਰ ਜਾਂਦਾ, ਖਿਸਕ ਵੀ ਸਕਦਾ ਤੇ ਪੱਥਰ ਵੀ ਆ ਸਕਦੇ ਆ। ਜੇ ਬਹਿਣਾ ਤਾਂ ਉਹ ਪਰੇ ਨੂੰ ਹੋ ਕੇ ਜੇ ਬੈਠੋ, ਜ਼ਿਆਦਾ ਟਾਈਮ ਨਾ ਬੈਠੋ। ਕਹਿੰਦੇ ਵਿੱਚ ਵਿੱਚ ਦੀ ਮੁੰਡੇ ਸ਼ਾਰਟਕਟ ਵੀ ਛੱਡ ਦਿੰਦੇ ਆ। ਆਹ ਦੇਖੋ ਡੰਡੀ, ਇਹ ਸ਼ਾਰਟਕਟ ਜਾਂਦੀ ਆ। ਬਸ ਰਹਿ ਗਿਆ ਕਿਲੋਮੀਟਰ, ਦਰਬਾਰ ਸਾਹਿਬ ਪਹੁੰਚਣ ਵਾਲੀ ਆ। ਹਾਂਜੀ ਮਿੱਤਰੋ, ਆ ਗਏ ਨੇੜੇ ਪੌੜੀਆਂ ਦੇ। ਕਰੋ ਚੈੱਕ ਫਿਰ ਆਹ ਝਰਨਾ, ਇਹ ਉੱਪਰੋਂ ਪਹਾੜਾਂ 'ਚ ਹੀ ਆਉਂਦਾ ਵਾ। ਇਹਦੀ ਗਾਂਹ ਜਾ ਕੇ ਨਦੀ ਬਣ ਜਾਂਦੀ ਆ। ਮਿੱਤਰੋ, ਗਲੇਸ਼ੀਅਰ ਕੋਲੇ ਆ ਗਏ ਸੀ ਤੇ ਖਾਣ ਲੱਗੇ ਆ ਮੈਗੀ, ਮੈਂ ਤੇ ਬਾਬਾ। ਮਿੱਤਰੋ, ਭਾਰਤ ਦੀ ਸਭ ਤੋਂ ਉਚਾਈ ਵਾਲੀ ਚਾਹ ਦੀ ਦੁਕਾਨ ਆ, 14,500 ਫੁੱਟ। ਬਾਬਾ ਦਾ ਢਾਬਾ, ਚਾਹ ਪਰੌਂਠਾ ਮੈਗੀ। ਤੇ ਹੇਮਕੁੰਟ ਸਾਹਿਬ ਜਾਂਦੇ ਨੂੰ ਆਉਂਦੀ ਹੈ ਇਹ ਰਾਸਤੇ 'ਚ, ਐਂਡ ਵਾਲੀ ਦੁਕਾਨ ਹੀ, ਇਸ ਤੋਂ ਬਾਅਦ ਤਾਂ ਦਰਬਾਰ ਸਾਹਿਬ ਹੀ ਆਉਣਾ ਵਾ। ਦੇਖੋ ਫਿਰ ਮਿੱਤਰੋ, ਘੈਂਟ ਵਿਊ ਜਮਾਂ। ਇਹ ਵਿਊ ਦੇਖਣ ਲਈ ਬਹੁਤ ਘਾਲਣਾ ਘਾਲਣੀ ਪੈਂਦੀ ਆ। ਉਹ ਬਣ ਗਈ ਹੈਲੀਪੈਡ। ਹੁਣ ਸੌਖਾ ਹੋ ਜੂ ਥੋੜਾ ਜਿਹਾ, ਹੈਲੀਪੈਡ ਬਣ ਗਈ ਨਾ। ਹਾਂਜੀ ਮਿੱਤਰੋ, ਫਾਈਨਲੀ ਪਹੁੰਚ ਹੀ ਗਏ, ਬਸ ਰਹਿ ਗਈਆਂ 10 ਕੁ ਪੌੜੀਆਂ, ਚੱਲਦੇ ਆਂ।
ਹਾਂ ਉਸਤਾਦ, ਫਿੱਟ ਹੋ? Okay okay. ਹਾਂਜੀ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰਾਂ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਆ ਸ਼੍ਰੀ ਹੇਮਕੁੰਟ ਸਾਹਿਬ ਤੇ ਦਰਬਾਰ ਸਾਹਿਬ ਹੁੰਦੇ ਨਤਮਸਤਕ।
ਓਏ ਫੋਟੋ ਖਿੱਚ ਲੈ ਬਾਈ, ਇੱਧਰੋਂ ਕਰ ਲੈ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਧਨ ਸਾਰ। ਅਸ਼ਟਪਦੀ। ਆਧਾਰ ਅਵਰ ਉਪਾਵ ਸਭ ਵਿਸਾਰੋ, ਚਰਨ ਕਮਲ ਰਤਨ ਉਰ ਧਾਰੋ। ਕਰਨ ਕਾਰਨ ਸਮਰੱਥ ਸਮਰੱਥ, ਜਿਸ ਕਾ ਕਹੋ ਨਾਮ।
ਹਾਂਜੀ ਸਾਧ ਸੰਗਤ ਜੀ, ਇਸ਼ਨਾਨ ਕਰ ਲਈ ਸਰੋਵਰ ਚ ਤੇ ਹੁਣ ਗੁਰੂ ਘਰ ਚੱਲਦੇ ਆ, ਜਾ ਕੇ ਨਤਮਸਤਕ ਹੁੰਦੇ ਆ ਉੱਥੇ। ਤੇ ਨਿਸ਼ਾਨ ਸਾਹਿਬ, ਸਾਨੂੰ ਜਿਹੜੇ ਨਿਸ਼ਾਨ ਸਾਹਿਬ ਲੱਗੇ ਆ ਨਾ ਪਹਾੜਾਂ ਤੇ, ਉਹਨਾਂ ਦੇ ਦਰਸ਼ਨ ਵੀ ਹੋ ਗਏ ਆ ਬਾਬਾ ਜੀ ਦੀ ਕਿਰਪਾ ਨਾਲ।
ਇਸ਼ਨਾਨ ਕਰਨ ਆਈਆਂ ਸੰਗਤਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਸਮੂਹ ਸੇਵਾਦਾਰਾਂ ਵੱਲੋਂ ਜੀ ਆਇਆਂ, ਧੰਨਵਾਦ।
ਹਾਂਜੀ ਸੰਗਤ ਜੀ, ਪ੍ਰਸ਼ਾਦਾ ਛਕਣ ਲੱਗੇ ਸੀ ਤੇ ਦਲੀਆ ਤੇ ਚਾਹ। ਇੱਥੇ ਦਲੀਆ ਤੇ ਚਾਹ ਹੀ ਚੱਲਦਾ ਨਾ ਗੁਰਦੁਆਰਾ ਸਾਹਿਬ। ਹਾਂਜੀ ਸੰਗਤ ਜੀ, ਹੁਣ ਦਰਬਾਰ ਸਾਹਿਬ ਵਿੱਚ ਜਾਂਦੇ ਆ।
ਹੋਵੈ ਸਿਫਤ ਖਸਮ ਦੀ ਨੂਰ ਅਸੋਂ ਪੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਮੰਦੇ। ਹਾਂਜੀ, ਕੋਈ ਇਹ ਭਾਵੇਂ ਬਣਾ ਲਓ, ਇਹ ਬਣਾ। ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕੁਝ ਪੁਰਾਣੀਆਂ ਵੀਡੀਓ, ਪਤਾ ਨਹੀਂ ਵੀ ਇਸ ਸਥਾਨ ਦੀਆਂ ਜਾਂ ਕਿਤੇ ਦੀਆਂ, ਪਤਾ ਨਹੀਂ, ਚਲੋ ਗੁਰੂ ਸਾਹਿਬ ਜਾਣਦੇ। ਵੀ ਸ੍ਰੀ ਹੇਮਕੁੰਟ ਸਾਹਿਬ ਉਹਨਾਂ ਨੇ ਕਿਹਾ ਵੀ ਉੱਥੇ ਰਸਤੇ ਬੜੇ ਖਰਾਬ ਆ, ਬੱਦਲ ਫਟ ਗਏ ਆ, ਉੱਥੇ ਆਹ ਹੋ ਗਿਆ, ਆਹ ਹੋ ਗਿਆ, ਉੱਥੇ ਟੂਟੀਆਂ 'ਚ ਪਾਣੀ ਨਹੀਂ ਆ ਰਿਹਾ, ਉੱਥੇ ਘੋੜੇ ਜਾ ਰਹੇ ਆ, ਬਰਫ਼ ਆ ਗਈ ਆ, ਪਤਾ ਨਹੀਂ ਆਂਹਦੇ 9-9 ਫੁੱਟ ਬਰਫ਼ ਪੈ ਗਈ। ਵੇਖੋ, ਬਰਫ਼ ਤੇ ਹੁਣ ਵੇਖਣ ਨੂੰ ਲੱਭਦੀ, ਹੁਣ ਤਾਂ ਫੋਟੋਆਂ ਖਿਚਾਉਣ ਵਾਲੇ ਵੀ ਬਰਫ਼ ਤੇ ਵੇਂਹਦੇ। ਪਿਆਰਿਓ, ਸਾਨੂੰ ਨਾ ਰਾਤ ਨਾ ਦਿਨੇ ਸੰਗਤ ਬੜੇ ਫੋਨ ਕਰਦੀ ਹੈ।
ਤੇ ਸਾਨੂੰ ਅੱਜ ਬੜੀਆਂ ਸ਼ਿਕਾਇਤਾਂ ਹੋ ਜਾਂਦੀਆਂ ਸੰਗਤ ਰੂਪੀ ਮੈਨੇਜਮੈਂਟ ਟਰਸਟ ਤੇ ਸੇਵਾਦਾਰਾਂ ਤੇ। ਇੱਕ ਪਿਆਰਾ ਬੋਲ ਰਿਹਾ ਸੀ ਵੀਡੀਓ ਦੇ ਵਿੱਚ ਵੀ ਅਸੀਂ ਉੱਥੇ ਨਮਸਕਾਰ ਕਰਨ ਗਏ ਸ੍ਰੀ ਹੇਮਕੁੰਟ ਸਾਹਿਬ ਤੇ ਸਾਨੂੰ ਕਹਿੰਦੇ ਥੱਲੇ ਚਲੇ ਜਾਓ। ਤੇ ਦੱਸੋ ਵੀ ਆਪਾਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਮੇਂ ਸਿਰ ਪਹੁੰਚੋ, ਵੀ ਤੁਸੀਂ ਨਮਸਕਾਰ ਕਰ ਲਿਆ ਹੈ, ਛਿਨ ਭਰ ਹਾਜ਼ਰੀ ਹੈ ਤੇ ਸਮੇਂ ਸਿਰ ਪਹੁੰਚੋ। ਆਪਾਂ ਸਾਰੀ ਸੰਗਤ ਨੂੰ ਹੀ ਕਹਿੰਦੇ ਹਾਂ ਕਿ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਇਸ ਕਰਕੇ ਬੇਨਤੀ ਕਰਦੇ ਹਾਂ ਪਿਆਰਿਓ, ਜਿੰਨੀ ਸੰਗਤ ਆਈ ਹੈ, ਮੈਂ ਤਾਂ ਰਿਕਾਰਡ ਕਿਹਾ ਵਾ ਤੁਸੀਂ ਸਾਰੇ ਹੁਣ ਇਹ ਬਣਾ ਲਿਓ, ਬਾਅਦ ਚ ਬੰਦ ਕਰ ਦਿਓ। ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਬਿਲਕੁਲ ਨਿਰੰਤਰ ਜਾਰੀ ਹੈ। 25 ਮਈ ਤੋਂ ਕੁਆੜ ਖੁੱਲੇ ਹਨ, ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਆ ਰਹੀਆਂ ਹਨ। ਤੇ ਤੁਸੀਂ ਜਾ ਕੇ ਸੰਗਤ ਨੂੰ ਦੱਸੋ ਜਿਨ੍ਹਾਂ ਨੇ ਆਉਣਾ ਹੈ, ਉਹ ਬੇਨਿਚਿੰਤ ਬੇਝਿਜਕ ਹੋ ਕਰਕੇ ਸਤਿਗੁਰਾਂ ਦੇ ਤਪ ਸਥਾਨ ਦੇ ਦਰਸ਼ਨ ਇਸ਼ਨਾਨ ਕਰਕੇ ਖੁਸ਼ੀਆਂ ਪ੍ਰਾਪਤ ਕਰਨ। ਵੇਖੋ, ਸਮਾਂ ਬਹੁਤ ਐਡਵਾਂਸ ਹੈ, ਅੱਜ ਕੱਲ੍ਹ ਹਰੇਕ ਹੀ ਜਗ੍ਹਾ ਫੋਨ ਹੈ, ਵੈਬਸਾਈਟ ਚੱਲਦੀ ਹੈ, ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਗੋਬਿੰਦ ਘਾਟ, ਸਾਡੇ ਵੀ ਸਾਰੇ ਫੋਨ ਚੱਲਦੇ। ਚਲੋ ਜੇ ਜ਼ਿਆਦਾ ਬਰਸਾਤ ਹੋਵੇਗੀ ਜਾਂ ਕੋਈ, ਪਹਿਲੀ ਗੱਲ ਤੇ ਗੁਰੂ ਸਾਹਿਬ ਜੀ ਐਸੀ ਮੁਸ਼ਕਲ ਨਹੀਂ ਆਉਣ ਦਿੰਦੇ, ਪਰ ਮੌਸਮ ਹੈ, ਪਰ ਫਿਰ ਵੀ ਅਸੀਂ ਸਾਰੀ ਸੰਗਤ ਨੂੰ, ਸਾਡੇ ਸਾਰਿਆਂ ਦੇ ਫੋਨ ਆਉਣ, ਤਕਰੀਬਨ ਸੰਗਤ ਕੋਲ ਫੋਨ, ਅਸੀਂ ਦੱਸਦੇ ਨੇ ਭਾਈ ਆਓ ਜੀ ਆਇਆਂ ਨੂੰ। ਨੈਗੇਟਿਵ ਪੁਆਇੰਟ ਕਦੇ ਵੀ ਗੁਰੂ ਘਰ ਵਾਸਤੇ ਕਿਸੇ ਨੇ ਵੀ ਨਹੀਂ ਪਾਉਣਾ। ਆਪਾਂ ਨੂੰ ਕਈ ਵਾਰ ਸ਼ਿਕਾਇਤ ਆਉਂਦੀ ਸੰਗਤ ਬਹੁਤ ਆ ਗਈ, ਆਪਾਂ ਕਹਿ ਦਿੰਦੇ ਵੀ ਰਸ਼ ਪਿਆ। ਸੰਗਤ ਨੂੰ ਰਸ਼ ਨਹੀਂ ਕਹੀਦਾ, ਇਹ ਵੀ ਗੱਲ ਸੋਚਿਓ। ਰਸ਼ ਹੁੰਦਾ ਹੋਰ ਹੋਰ ਚੀਜ਼ਾਂ ਦੇ। ਆਪਾਂ ਸਾਰੀ ਸੰਗਤ ਹੈ, ਆਪਾਂ ਨੂੰ ਕੰਬਲ, ਗੱਦੇ, ਮੈਡੀਕਲ ਦੀ ਸੁਵਿਧਾ ਜਿਸ ਤਰ੍ਹਾਂ ਆਪਾਂ ਨੂੰ ਦੇ, ਆਪਾਂ ਇਹ ਸਾਰਾ ਕੁਝ ਤੁਹਾਡਾ ਹੀ, ਤੁਸੀਂ ਪ੍ਰਬੰਧ ਕਰ ਰਹੇ ਹੋ। ਇਸ ਕਰਕੇ ਪਿਆਰਿਓ, ਸਾਰਾ ਪ੍ਰਬੰਧ ਹੈ ਤੁਹਾਡੇ ਸਹਿਯੋਗ ਨਾਲ। ਸੰਗਤਾਂ ਨੂੰ ਜਾ ਕਰਕੇ ਦੱਸੋ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈ। ਤੇ ਜਿਹੜੀਆਂ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਸ਼ਿਕਾਇਤ ਹੈ ਤਾਂ ਸਾਡੇ ਨਾਲ ਸਾਂਝੀ ਕਰ ਦਿਓ।
ਹਾਂਜੀ ਮਿੱਤਰੋ, ਗੁਰੂ ਘਰੋਂ ਦਰਸ਼ਨ ਕਰਕੇ ਤੇ ਹੁਣ ਚੱਲੇ ਆਪਾਂ ਵਾਪਸ ਗੋਬਿੰਦ ਧਾਮ ਵੱਲ ਨੂੰ ਤੇ ਚੱਲਦੇ ਆ। ਹੁਣ ਤਾਂ ਸੌਖਾ ਹੀ ਉਤਰਨਾ ਤਾਂ ਆਪਦੇ ਸਰੀਰ ਨੂੰ ਰੋਕ ਕੇ ਰੱਖਣਾ ਪੈਂਦਾ।